ਇੱਕ ਕਹਾਵਤ ਹੈ ਕਿ ਵੱਡਾ ਨੌਕਰ ਬਣਨ ਨਾਲੋਂ ਚੰਗਾ ਛੋਟਾ ਮਾਲਕ ਬਣ ਜਾਓ। ਤੇ ਪੰਜਾਬੀਆਂ ਦੇ ਲਈ ਇੱਕ ਗੱਲ ਕਹੀ ਜਾਂਦੀ ਹੈ ਕਿ ਭਾਵੇਂ ਸਾਰੀ ਦੁਨੀਆ ਬੰਦ ਹੋਵੇ, ਇਹਨਾਂ ਨੇ ਇੱਥੋਂ ਛੱਡ ਕੇ ਬੰਗਲਾਦੇਸ਼ ਵੀ ਚਲੇ ਜਾਣਾ। ਜੇ ਅਫਗਾਨਿਸਤਾਨ ਨੇ ਵੀਜ਼ੇ ਦਿੱਤੇ, ਅਫਗਾਨਿਸਤਾਨ ਵੀ ਚਲੇ ਜਾਣਗੇ, ਪਰ ਇਹਨਾਂ ਨੇ ਪੰਜਾਬ ਨਹੀਂ ਰਹਿਣਾ।
ਵੈਸੇ ਤਾਂ ਹਰੇਕ ਦਾ ਹੱਥ ਦਾ ਜਿਹੜਾ ਟੇਸਟ ਹੁੰਦਾ ਵੀਰੇ, ਉਹ ਅਲੱਗ-ਅਲੱਗ ਹੁੰਦਾ। ਅਤੇ ਸਾਡੀ ਵੀਰੇ ਯੂਨੀਕ ਗੱਲ ਇਹ ਹੈ ਵੀਰੇ, ਅਸੀਂ ਨਾ ਜੋ ਕੋਈ ਵੀ ਮੌਕਟੇਲ ਬਣਾਉਂਦੇ ਹਾਂ, ਜਿਹੜਾ ਮਾਰਕੀਟ ਦੇ ਵਿੱਚ ਫਰੂਟ ਅਵੇਲੇਬਲ ਆ ਵੀਰੇ, ਭਾਵੇਂ ਕੋਈ ਵੀ ਹੋਵੇ, ਭਾਵੇਂ ਸਾਨੂੰ 250 ਰੁਪਏ ਕਿਲੋ ਕਿਉਂ ਨਾ ਚੱਕਣਾ ਪਵੇ, 300 ਰੁਪਏ ਕਿਲੋ ਕਿਉਂ ਨਾ ਚੱਕਣਾ ਪਵੇ, ਅਤੇ ਅਸੀਂ ਉਹਨੂੰ ਮੌਕਟੇਲ ਦੇ ਵਿੱਚ ਐਡ ਕਰਦੇ ਹਾਂ।
ਘਰ ਦੇ ਐ ਨਹੀਂ ਕਹਿੰਦੇ ਵੀ ਭਾਈ ਫਿਰ ਤਾਂ ਕਾਰ ਸੇਵਾ ਵਾਲੇ ਬਾਬਿਆਂ ਨਾਲ ਰਲ ਜਾਓ?
ਨਹੀਂ ਨਹੀਂ ਵੀਰ ਜੀ, ਕਿਉਂਕਿ ਜੇ ਸਾਡੇ ਲਈ ਕਸਟਮਰ ਆ ਰਿਹਾ ਜੀ, ਉਹ ਖੁਸ਼ ਹੋ ਕੇ ਜਾ ਰਿਹਾ, ਇਹ ਤੋਂ ਵੱਡੀ ਸਾਡੇ ਲਈ ਹੋਰ ਕੋਈ ਉਪਲਬਧੀ ਨਹੀਂ। ਰੈਸਟੋਰੈਂਟ ਹੋਟਲ 'ਚ ਜਾਂਦੇ ਹਾਂ, ਰੈਸਟੋਰੈਂਟ ਜਾਂਦੇ ਹਾਂ, ਤਾਂ ਉੱਥੇ ਮੌਕਟੇਲ ਦਾ ਪ੍ਰਾਈਸ 200 ਪਲੱਸ ਹੁੰਦਾ, 300 ਹੁੰਦਾ ਜੀ। ਬਟ ਉੱਥੇ ਇੱਕ ਨਾ ਜਿਵੇਂ ਆਪਾਂ ਨੋਰਮਲ ਫੈਮਿਲੀ ਤੋਂ ਅਸੀਂ ਆਪ ਰਿਅਲਾਈਜ਼ ਕੀਤਾ ਇਹ ਵੀ ਆਪਾਂ ਜਾ ਕੇ ਉਹ ਡਰਿੰਕ 'ਤੇ ਜਾ ਕੇ ਆਪਾਂ ਕਹਿੰਦੇ ਸੀ ਨਹੀਂ ਮਹਿੰਗੀ ਆਪਾਂ ਪੀਣੀ ਨਹੀਂ ਹੈਗੀ, ਬਟ ਆਪਣੇ ਲਵੇ ਆਪਾਂ ਸਾਰੀਆਂ ਸਾਰੀਆਂ ਮੌਕਟੇਲਾਂ ਕੋਈ ਵੀ ਹੋਵੇ ਤਾਂ ਆਪਾਂ 49 ਦੀ ਕਰਤੀ ਵੀ ਹਰ ਕੋਈ ਆ ਕੇ ਟੇਸਟ ਕਰ। ਅਤੇ ਇਹ ਤੋਂ ਪਹਿਲਾਂ ਜੀ ਮੈਂ ਮੈਕੜੀ 'ਚ ਕੰਮ ਕੀਤਾ ਅਤੇ ਉਹ ਤੋਂ ਪਹਿਲਾਂ ਮੈਂ ਇਲੈਕਟ੍ਰੀਸ਼ਨ ਬੋਰਡ 'ਚ HR ਸੀ। ਵੀਰ ਜੀ, ਪੰਜਾਬ ਆ ਜਿਹੜਾ ਸਵਾਦ ਲਈ ਮੰਨਿਆ ਜਾਂਦਾ ਜੀ। ਜਿਹੜਾ ਪੰਜਾਬੀ ਵੀਰ ਆਪਣਾ ਸਵਾਦ ਚੀਜ਼ ਬਣਾ ਦੂਗਾ ਜੀ, ਉਹ ਪ੍ਰਵਾਸੀ ਨਹੀਂ ਬਣਾ ਸਕਦਾ ਜੀ। ਬਟ ਆਪਣੇ 'ਚ ਰੁਝਾਨ ਚੱਲਿਆ ਵੀ ਚਲੋ ਬਾਹਰ, ਇਹ ਆਪਾਂ ਇੱਥੇ ਕੰਮ ਨਹੀਂ ਕਰ ਰਹੇ, ਪਰ ਜਿੰਨਾ ਪੰਜਾਬ ਦੇ ਵਿੱਚ ਕੰਮ ਹੈ ਜੀ, ਓਨਾ ਕਿਧਰੇ ਵੀ ਨਹੀਂ ਹੈਗਾ ਜੀ।
ਪਰ ਜਦ ਅਸੀਂ ਇੱਕ ਲਾਈਨ ਦੇ ਵਿੱਚ ਖੜੀਆਂ ਰੇਹੜੀਆਂ ਨੂੰ ਦੇਖਦੇ ਹਾਂ, ਸਟਾਲ ਨੂੰ ਦੇਖਦੇ ਹਾਂ, ਤਾਂ ਸਭ ਤੋਂ ਵੱਧ ਭੀੜ ਪ੍ਰਵਾਸੀ ਦੀ ਰੇਹੜੀ ਤੇ ਹੁੰਦੀ ਆ। ਮੰਨ ਲਓ ਕਿ ਇੱਕ ਪ੍ਰਵਾਸੀ ਦੀ ਰੇਹੜੀ ਵਿਚਾਲੇ ਆ, ਦੋ ਆਲੇ ਦੁਆਲੇ ਪੰਜਾਬੀਆਂ ਦੀਆਂ ਨੇ। ਪੰਜਾਬੀਆਂ ਦੀ ਰੇਹੜੀ ਤੇ ਇਕੱਠ ਨਹੀਂ ਹੁੰਦਾ ਤੇ ਪ੍ਰਵਾਸੀ ਦੀ ਰੇਹੜੀ ਤੇ ਇਕੱਠ ਹੁੰਦਾ।
ਆਪਾਂ ਇਹ ਸਵਾਦ ਦੇ ਨਾ ਆਦੀ ਹੋ ਚੁੱਕੇ ਆ, ਇੱਕ ਮਾੜੇ ਸਵਾਦ ਦੇ ਜੀ। ਪਰ ਆਪਾਂ ਚਾਹੁੰਦੇ ਹਾਂ ਵੀ ਹਾਂ ਉਸ ਲਵੇ ਖਾਣੇ ਨੇ, ਆਪਾਂ ਪੰਜਾਬੀ ਵੀਰ ਨੂੰ ਅੱਗੇ ਆਉਣੇ ਹੀ ਦੇ ਰਹੇ ਜੀ।
ਅੱਛਾ, ਵੀ ਆਪਣੇ ਹੀ ਆਪਣੀਆਂ ਲੱਤਾਂ ਖਿੱਚੀ ਜਾਂਦੇ।
ਆਪਣੇ ਆਪਣੀ ਲੱਤਾਂ ਖਿੱਚ ਰਹੇ ਨੇ। ਫਿਰ ਜੇ ਤੁਹਾਡੇ ਹੱਥ 'ਚ ਹੁਨਰ ਆਏ, ਸਕਿੱਲਸ ਨੇ, ਤਾਂ ਤੁਸੀਂ ਜਮਾਂ ਛੋਟੇ ਤੋਂ ਛੋਟੇ ਸੈਟਅਪ ਤੋਂ ਵੀ ਆਪਣਾ ਸੈਟਅਪ ਬੜਾ ਕਰ ਸਕਦੇ ਹੋ, ਪਰ ਉਹਦੇ ਲਈ ਬਾਹਰ ਨਿਕਲਣਾ ਪਊਗਾ, ਕੰਮ ਕਰਨਾ ਪਊਗਾ।
ਜਿਹੜੇ ਕੁਝ ਅਲੱਗ ਪੀਣ ਦਾ ਸ਼ੌਕੀਨ ਰੱਖਦੇ ਨੇ ਤੇ ਦੂਜਾ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਕੁਝ ਨਹੀਂ ਰੱਖਿਆ ਤੇ ਪੰਜਾਬ ਤੋਂ ਚਲੇ ਜਾਣਾ ਚਾਹੀਦਾ, ਉਹਨਾਂ ਦੇ ਲਈ ਬਹੁਤ ਕੰਮ ਦੀ ਵੀਡੀਓ ਆ। ਸਾਡੇ ਨਾਲ ਬਾਈ ਜੀ ਮੌਜੂਦ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਕੰਮ ਕਰ ਰਹੇ ਨੇ ਤੇ ਸਰਦਾਰੀ ਵੀ ਬਾਈ ਨੇ ਸਾਂਭੀ ਹੋਈ ਹੈ। ਬਾਈ, ਪਹਿਲੀ ਗੱਲ ਤਾਂ ਇਹ ਹੈ ਕਿ ਆਪਣੀ ਮੈਚਿੰਗ ਹੋ ਗਈ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਸ ਜੀ, ਰੱਬ ਦੀ ਮਿਹਰ ਨੇ ਜੀ, ਮੱਲੋ ਮੱਲੀ ਹੋ ਗਈ।
ਅੱਛਾ ਬਾਈ ਜੀ, ਮਤਲਬ ਵੀ ਮੌਕਟੇਲ ਤੁਸੀਂ ਤਿਆਰ ਕਰ ਰਹੇ ਹੋ। ਪਹਿਲਾਂ ਤਾਂ ਤੁਸੀਂ ਪੰਜਾਬ ਨੂੰ ਚੁਣਿਆ ਕਿਉਂਕਿ ਥੋੜੀ ਛੋਟੀ ਉਮਰ ਹੈ ਤੇ ਇਸ ਉਮਰ ਦੇ ਵਿੱਚ ਤਾਂ ਲਗਭਗ ਸਾਰੀ ਕਹਿੰਦੇ ਆ ਕਿ ਕੈਨੇਡਾ ਚਲੇ ਜਾਓ, ਹਾਲਾਂਕਿ ਕੈਨੇਡਾ ਹੁਣ ਬੰਦ ਹੋ ਗਿਆ। ਤੇ ਪੰਜਾਬੀਆਂ ਦੇ ਲਈ ਇੱਕ ਗੱਲ ਕਹੀ ਜਾਂਦੀ ਹੈ ਕਿ ਭਾਵੇਂ ਸਾਰੀ ਦੁਨੀਆ ਬੰਦ ਹੋਵੇ, ਇਹਨਾਂ ਨੇ ਇੱਥੋਂ ਛੱਡ ਕੇ ਬੰਗਲਾਦੇਸ਼ ਵੀ ਚਲੇ ਜਾਣਾ। ਜੇ ਅਫਗਾਨਿਸਤਾਨ ਨੇ ਵੀਜ਼ੇ ਦਿੱਤੇ, ਅਫਗਾਨਿਸਤਾਨ ਵੀ ਚਲੇ ਜਾਣਗੇ, ਪਰ ਇਹਨਾਂ ਨੇ ਪੰਜਾਬ ਨਹੀਂ ਰਹਿਣਾ। ਤੁਸੀਂ ਪੰਜਾਬ ਨੂੰ ਚੁਣਿਆ ਇਸ ਕੰਮ ਲਈ, ਇਹ ਪਲਾਨ ਕਿਵੇਂ ਆਇਆ?
ਵੀਰੇ, ਇਹਦੇ ਪਿੱਛੇ ਕੁਝ ਕੁ ਰੀਜ਼ਨ ਨੇ, ਜਿਵੇਂ ਇੱਕ ਤਾਂ ਵੀ ਆਪਾਂ ਘਰਦਿਆਂ ਦੇ ਨਾਲ, ਘਰਦਿਆਂ ਦੇ ਨੇੜੇ ਰਹਿ ਸਕਦੇ ਹਾਂ, ਉਹਨਾਂ ਦੀ ਦੇਖਭਾਲ ਕਰ ਸਕਦੇ ਹਾਂ ਜੀ। ਅਤੇ ਦੂਜਾ ਜੀ, ਜੇ ਆਪਾਂ ਆਪ ਖੁਦ ਰਹਿ ਕੇ ਇੱਥੇ ਕੰਮ ਕਰਾਂਗੇ ਜੀ, ਤੇ ਦੂਜੇ ਆਪਣੇ ਨਾਲ ਦੇ ਯਾਰ ਮਿੱਤਰ ਦੋਸਤ ਅਤੇ ਹੋਰ ਆਪਾਂ ਨੂੰ ਦੇਖ ਕੇ ਉਹ ਵੀ ਐਕਸਾਈਟਡ ਹੋਣਗੇ ਵੀ ਅਸੀਂ ਵੀ ਇੱਥੇ ਕੰਮ ਕਰੀਏ।
ਅੱਛਾ ਬਾਈ, ਬਹੁਤ ਸਾਰੀ ਮਾਰਕੀਟ ਦੇ ਵਿੱਚ ਵੱਖ-ਵੱਖ ਸ਼ਹਿਰ ਨੇ, ਵੱਖ-ਵੱਖ ਕਸਬੇ ਨੇ ਜਿੱਥੇ ਮੌਕਟੇਲ ਵਿਕਦਾ ਤੇ ਲੋਕ ਪੀਂਦੇ ਨੇ, ਜਿਹੜੇ ਕੁਝ ਅਲੱਗ ਪੀਣ ਦਾ ਸ਼ੌਕੀਨ ਰੱਖਦੇ ਨੇ, ਤੇ ਤੁਹਾਡੇ ਕੋਲ ਉਹ ਕਾਹਦੇ ਲਈ ਆਉਣ? ਤੁਹਾਡੇ ਕੋਲ ਐਸੀ ਕੀ ਸਪੈਸ਼ਲ ਚੀਜ਼ ਹੈ ਕਿ ਉਹ ਤੁਹਾਡੇ ਕੋਲ ਆਉਣ?
ਵੀਰ ਜੀ, ਵੈਸੇ ਤਾਂ ਹਰੇਕ ਦਾ ਹੱਥ ਦਾ ਜਿਹੜਾ ਟੇਸਟ ਹੁੰਦਾ ਵੀਰੇ, ਉਹ ਅਲੱਗ-ਅਲੱਗ ਹੁੰਦਾ। ਅਤੇ ਸਾਡੀ ਵੀਰੇ ਯੂਨੀਕ ਗੱਲ ਇਹ ਹੈ ਵੀਰੇ, ਅਸੀਂ ਨਾ ਜੋ ਕੋਈ ਵੀ ਮੌਕਟੇਲ ਬਣਾਉਂਦੇ ਹਾਂ, ਜਿਹੜਾ ਮਾਰਕੀਟ ਦੇ ਵਿੱਚ ਫਰੂਟ ਅਵੇਲੇਬਲ ਆ ਵੀਰੇ, ਭਾਵੇਂ ਕੋਈ ਵੀ ਹੋਵੇ, ਭਾਵੇਂ ਸਾਨੂੰ 250 ਰੁਪਏ ਕਿਲੋ ਕਿਉਂ ਨਾ ਚੱਕਣਾ ਪਵੇ, 300 ਰੁਪਏ ਕਿਲੋ ਕਿਉਂ ਨਾ ਚੱਕਣਾ ਪਵੇ, ਅਤੇ ਅਸੀਂ ਉਹਨੂੰ ਮੌਕਟੇਲ ਦੇ ਵਿੱਚ ਐਡ ਕਰਦੇ ਹਾਂ। ਜਿਵੇਂ ਗ੍ਰੀਨ ਐਪਲ ਆ ਵੀਰੇ, ਐਪਲ ਦਾ ਪ੍ਰਾਈਸ ਇਸ ਟਾਈਮ 400 ਦੇ ਪਲੱਸ ਆ ਵੀਰੇ, ਅਤੇ ਬਟ ਅਸੀਂ 50 ਰੁਪਏ ਦੀ ਮੌਕਟੇਲ ਵਿੱਚ ਐਪਲ ਐਡ ਕਰਕੇ ਦਿੰਦੇ ਰਹੇ ਹਾਂ ਜੀ, ਭਾਵੇਂ ਅਸੀਂ ਜੇਬ ਚੋਂ ਕਿਉਂ ਨਾ ਦਈਏ।
ਅੱਛਾ, ਨਹੀਂ ਇਹ ਕਾਰ ਸੇਵਾ ਵਾਲੀ ਭਾਵਨਾ ਕਿਉਂ ਆਈ ਫਿਰ? ਘਰਦੇ ਐ ਨਹੀਂ ਕਹਿੰਦੇ ਵੀ ਭਾਈ ਫਿਰ ਤਾਂ ਕਾਰ ਸੇਵਾ ਵਾਲੇ ਬਾਬਿਆਂ ਨਾਲ ਰਲ ਜਾਓ?
ਨਹੀਂ ਨਹੀਂ ਵੀਰ ਜੀ, ਕਿਉਂਕਿ ਜੇ ਸਾਡੇ ਲਈ ਕਸਟਮਰ ਆ ਰਿਹਾ ਜੀ, ਉਹ ਖੁਸ਼ ਹੋ ਕੇ ਜਾ ਰਿਹਾ, ਇਹ ਤੋਂ ਵੱਡੀ ਸਾਡੇ ਲਈ ਹੋਰ ਕੋਈ ਉਪਲਬਧੀ ਨਹੀਂ।
ਅੱਛਾ, ਇੰਨਾ ਘੱਟ ਪ੍ਰਾਈਸ ਕਿਉਂ ਰੱਖਿਆ ਏ?
ਵੀਰੇ ਇੱਕ ਇੱਦਾਂ ਹੈ ਜੀ, ਜਿਵੇਂ ਆਪਣੇ ਨੋਰਮਲ ਫੈਮਿਲੀ ਤੋਂ ਮਿਡਲ ਕਲਾਸ ਦੇ ਬੰਦੇ ਵੀ ਨਾ ਇਹ ਚਾਹੁਣ ਵੀ ਆ ਕੇ ਹਰ ਕੋਈ ਟੇਸਟ ਲੈ ਸਕੇ ਜੀ, ਕਿਉਂਕਿ ਜੇ ਆਪਾਂ ਕਿਸੇ ਵੀ ਆਪਾਂ ਹੋਸਟਲ ਰੈਸਟੋਰੈਂਟ ਹੋਟਲ 'ਚ ਜਾਂਦੇ ਹਾਂ, ਰੈਸਟੋਰੈਂਟ ਜਾਂਦੇ ਹਾਂ, ਤਾਂ ਉੱਥੇ ਮੌਕਟੇਲ ਦਾ ਪ੍ਰਾਈਸ 200 ਪਲੱਸ ਹੁੰਦਾ, 300 ਹੁੰਦਾ ਹੈ। ਬਟ ਉੱਥੇ ਇੱਕ ਨਾ ਜਿਵੇਂ ਆਪਾਂ ਨੋਰਮਲ ਫੈਮਿਲੀ ਤੋਂ ਅਸੀਂ ਆਪ ਰਿਅਲਾਈਜ਼ ਕੀਤਾ ਇਹ ਵੀ ਆਪਾਂ ਜਾ ਕੇ ਉਹ ਡਰਿੰਕ 'ਤੇ ਜਾ ਕੇ ਆਪਾਂ ਕਹਿੰਦੇ ਸੀ ਨਹੀਂ ਮਹਿੰਗੀ ਆਪਾਂ ਪੀਣੀ ਨਹੀਂ ਹੈਗੀ, ਬਟ ਆਪਣੇ ਲਵੇ ਆਪਾਂ ਸਾਰੀਆਂ ਦੇ ਸਾਰੀਆਂ ਮੌਕਟੇਲਾਂ ਕੋਈ ਵੀ ਹੋਵੇ ਤਾਂ ਆਪਾਂ 49 ਦੀ ਕਰਤੀ ਵੀ ਹਰ ਕੋਈ ਆ ਕੇ ਟੇਸਟ ਕਰ ਸਕਦਾ।
ਅੱਛਾ, ਤੁਸੀਂ 49 ਦੀ ਕੀਤੀ ਆ ਮੌਕਟੇਲ, ਤੇ ਇਹ ਹੋ ਗਿਆ ਦਿਨ ਦੇ ਸ਼ੌਕੀਨਾਂ ਦੇ ਲਈ ਜਿਹੜੇ ਦਿਨ ਦੇ ਵਿੱਚ ਸ਼ੌਕੀਨ ਦੇ ਪੀਣ ਨੇ। ਇੱਕ ਪੰਜਾਬ ਦੇ ਵਿੱਚ ਬਹੁਤ ਗਿਣਤੀ ਹੈ ਜਿਹੜੀ ਸ਼ਾਮ ਨੂੰ ਪੀਣ ਦੀ ਸ਼ੌਕੀਨ ਆ, ਉਹਨਾਂ ਦੇ ਲਈ ਵੀ ਕੋਈ ਪ੍ਰਬੰਧ ਆ ਤੁਹਾਡੇ ਕੋਲ?
ਨਹੀਂ ਵੀਰ ਜੀ, ਆਪਾਂ ਸਿਰਫ ਓਨਲੀ ਵੀਰੇ ਵਿਦਆਊਟ ਅਲਕੋਹਲ ਕਰਦੇ ਹਾਂ ਜੀ, ਓਨਲੀ ਫਰੂਟਸ ਦਾ ਕਰਦੇ ਹਾਂ ਜੀ।
ਅੱਛਾ, ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ? ਇਹ ਕੰਮ ਸਾਰਾ ਸਿੱਖਿਆ ਕਿੱਥੋਂ ਹੈ?
ਵੀਰ ਜੀ, ਮੈਂ ਇਹ ਕੰਮ ਕੁਰੂਕਸ਼ੇਤਰੋਂ ਟ੍ਰੇਨਿੰਗ ਲਿੱਤੀ ਆ ਜੀ ਅਤੇ ਉੱਥੋਂ ਕੰਮ ਸਿੱਖਿਆ ਸਾਰਾ ਜੀ। ਅਤੇ ਇਹ ਤੋਂ ਪਹਿਲਾਂ ਜੀ ਮੈਂ ਮੈਕੜੀ 'ਚ ਕੰਮ ਕੀਤਾ ਅਤੇ ਉਹ ਤੋਂ ਪਹਿਲਾਂ ਮੈਂ ਇਲੈਕਟ੍ਰੀਸ਼ਨ ਬੋਰਡ 'ਚ HR ਸੀ।
ਓਕੇ, ਫਿਰ HR ਹਿਸਾਬ ਕਿਤਾਬ ਚ ਆਈ ਨਹੀਂ?
HR ਆਈ ਆ ਜੀ, ਬਟ ਇਹ ਰਿਅਲਾਈਜ਼ ਹੋਇਆ ਵੀ ਆਪਣਾ ਕਿਉਂ ਨਾ ਆਪਣਾ ਕੰਮ ਕੀਤਾ ਜਾਵੇ। ਮੈਨੂੰ ਸ਼ੁਰੂ ਤੋਂ ਇੰਟਰਸਟ ਸੀ ਆਪਣੇ ਕੰਮ ਵਿੱਚ ਅਤੇ ਥੋੜ੍ਹਾ ਇੰਟਰਸਟ ਹੈ ਇੱਧਰ ਫੂਡ ਲਾਈਨ 'ਚ ਵੀ, ਤਾਂ ਇਹ ਚੀਜ਼ ਮੈਨੂੰ ਲੋਕੇਸ਼ਨ ਠੀਕ ਲੱਗੀ ਅਤੇ ਆਹ ਕੰਮ ਵੀ ਠੀਕ ਲੱਗਿਆ ਤਾਂ ਮੈਂ ਇੱਧਰ ਨੂੰ ਆ ਗਿਆ ਜੀ।
ਅੱਛਾ, ਇਹ ਤੁਸੀਂ ਚੁਣਿਆ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੈਗਾ, ਇੱਥੇ ਪ੍ਰਵਾਸੀਆਂ ਦਾ ਕਬਜ਼ਾ ਹੋ ਜਾਣਾ, ਇੱਥੇ ਤਾਂ ਬਹੁਤ ਨਸ਼ਾ ਹੋ ਗਿਆ, ਸਰਕਾਰਾਂ ਕੁਝ ਨਹੀਂ ਕਰਦੀਆਂ, ਪੰਜਾਬ ਬਰਬਾਦ ਹੋ ਜਾਣਾ, ਪੰਜਾਬ ਖਤਮ ਹੋ ਜਾਣਾ, ਤੇ ਤੁਸੀਂ ਉਹਨਾਂ ਨੂੰ ਕੀ ਕਹੋਗੇ?
ਵੀਰ ਜੀ, ਪੰਜਾਬ ਆ ਜਿਹੜਾ ਸਵਾਦ ਲਈ ਮੰਨਿਆ ਜਾਂਦਾ ਜੀ। ਜਿਹੜਾ ਪੰਜਾਬੀ ਵੀਰ ਆਪਣਾ ਸਵਾਦ ਚੀਜ਼ ਬਣਾ ਦੂਗਾ ਜੀ, ਉਹ ਪ੍ਰਵਾਸੀ ਨਹੀਂ ਬਣਾ ਸਕਦੇ ਜੀ।
ਬਟ ਆਪਣੇ 'ਚ ਰੁਝਾਨ ਚੱਲਿਆ ਵੀ ਚਲੋ ਬਾਹਰ, ਆਪਾਂ ਇੱਥੇ ਕੰਮ ਨਹੀਂ ਕਰ ਰਹੇ, ਪਰ ਜਿੰਨਾ ਪੰਜਾਬ ਦੇ ਵਿੱਚ ਕੰਮ ਹੈ ਜੀ, ਓਨਾ ਕਿਧਰੇ ਵੀ ਨਹੀਂ ਹੈਗਾ ਜੀ।
ਹੂੰ
ਤੁਸੀਂ ਇੱਕ ਪੰਜਾਬੀ ਭਾਈ ਤੋਂ ਕੁਛ ਖਾ ਕੇ ਦੇਖ ਲਓ ਅਤੇ ਇੱਕ ਪ੍ਰਵਾਸੀ ਤੋਂ ਖਾ ਕੇ ਦੇਖ ਲਓ, ਜਿਹੜਾ ਪੰਜਾਬੀ ਆ ਉਹ ਤੁਹਾਨੂੰ ਦੇਸੀ ਘੀ ਦਾ ਤੜਕਾ ਲਾ ਕੇ ਦਊਗਾ, ਭਾਵੇਂ ਆਪਣਾ ਜੇਬ 'ਚੋਂ ਦਵੇ, ਪਰ ਪ੍ਰਵਾਸੀ ਉਹੀ ਥੋੜ੍ਹਾ ਜਿਹਾ ਉਹਨਾਂ ਹਲਕਾ ਖਾਣਾ, ਇਹ ਨਹੀਂ ਕਹਿੰਦਾ ਮਾੜਾ ਹੋਊਗਾ, ਹਲਕਾ ਖਾਣਾ ਹੋਊਗਾ ਜੀ, ਪਰ ਆਪਾਂ ਜਿਹੜੀ ਘਰ ਦੀ ਓਰੀਜਨਲ ਚੀਜ਼ ਆ ਜੀ, ਆਪਾਂ ਉਹਨੂੰ ਅੱਗੇ ਲੈ ਕੇ ਆ ਰਹੇ।
ਹੂੰ ਅੱਛਾ, ਤੁਸੀਂ ਕਿਹਾ ਕਿ ਜਿਹੜਾ ਸਾਡਾ ਪੰਜਾਬੀ ਭਾਈਚਾਰਾ ਉਹ ਵਧੀਆ ਸਮਾਨ ਪਰੋਸਦਾ, ਪਰ ਜਦ ਅਸੀਂ ਇੱਕ ਲਾਈਨ ਦੇ ਵਿੱਚ ਖੜੀਆਂ ਰੇਹੜੀਆਂ ਨੂੰ ਦੇਖਦੇ ਹਾਂ, ਸਟਾਲ ਨੂੰ ਦੇਖਦੇ ਹਾਂ, ਤਾਂ ਸਭ ਤੋਂ ਵੱਧ ਭੀੜ ਪ੍ਰਵਾਸੀ ਦੀ ਰੇਹੜੀ ਤੇ ਹੁੰਦੀ ਆ। ਮੰਨ ਲਓ ਕਿ ਇੱਕ ਪ੍ਰਵਾਸੀ ਦੀ ਰੇਹੜੀ ਵਿਚਾਲੇ ਆ, ਦੋ ਆਲੇ ਦੁਆਲੇ ਪੰਜਾਬੀਆਂ ਦੀਆਂ ਨੇ। ਪੰਜਾਬੀਆਂ ਦੀ ਰੇਹੜੀ ਤੇ ਘੱਟ ਨਹੀਂ ਹੁੰਦਾ ਤੇ ਪ੍ਰਵਾਸੀ ਦੀ ਰੇਹੜੀ ਤੇ ਘੱਟ ਹੁੰਦਾ, ਉਹਦੇ ਪਿੱਛੇ ਫਿਰ ਕੀ ਕਾਰਨ ਹੈ?
ਆਪਾਂ ਇਹ ਸਵਾਦ ਦੇ ਨਾ ਆਦੀ ਹੋ ਚੁੱਕੇ ਹਾਂ, ਇੱਕ ਮਾੜੇ ਸਵਾਦ ਦੇ ਜੀ।
ਜੀ।
ਬੇਸ਼ੱਕ ਕਹਿੰਦੇ ਨੇ ਆਪਾਂ ਵੀ ਕਹਿੰਦੇ ਦਾਰੂ ਬਹੁਤ ਮਾੜੀ ਆ ਜੀ, ਪਰ ਉਹਦੇ ਕੁਝ ਮੇਰੇ ਵੀਰ ਭਾਈ ਆਦੀ ਹੋ ਚੁੱਕੇ ਨੇ, ਚਾਹ ਕੇ ਵੀ ਉਹਨੂੰ ਛੱਡ ਨਹੀਂ ਰਹੇ ਜੀ।
ਹੂੰ ਹੂੰ
ਉਹਦੇ ਦੂਜੇ ਥਾਵੇਂ ਆਪਾਂ ਦੇਖੀਏ ਲੱਸੀ ਘਰ ਦੇ ਜੀ, ਉਹ ਤੋਂ ਕਿਤੇ ਚੰਗੀ ਆ ਜੀ, ਪਰ ਆਪਾਂ ਉਹ 'ਤੇ ਜਾ ਨਹੀਂ ਰਹੇ।
ਹੂੰ ਹੂੰ
ਇਹੀ ਸਭ ਕੁਝ ਫੂਡ ਲਾਈਨ ਦੇ ਵਿੱਚ ਆ ਜੀ। ਪ੍ਰਵਾਸੀ ਭਾਵੇਂ ਤੁਹਾਨੂੰ ਜਿਵੇਂ ਦਾ ਮਰਜ਼ੀ, ਚਲੋ ਇਹ ਨਹੀਂ ਕਹਿੰਦਾ ਵੀ ਮਾੜਾ, ਬਹੁਤ ਵਧੀਆ ਕਰਦੇ ਨੇ ਪ੍ਰਵਾਸੀ ਭਾਈ ਜੀ, ਆਪਣੇ ਮਿਹਨਤ ਕਰ ਰਹੇ ਨੇ ਅਤੇ ਉਹ ਬਣਾ ਕੇ ਦੇ ਰਹੇ ਨੇ, ਪਰ ਆਪਾਂ ਚਾਹੁੰਦੇ ਹਾਂ ਵੀ ਹਾਂ ਉਸ ਲਵੇ ਖਾਣੇ ਨੇ, ਆਪਾਂ ਪੰਜਾਬੀ ਵੀਰ ਨੂੰ ਅੱਗੇ ਆਉਣੇ ਨਹੀਂ ਦੇ ਰਹੇ ਜੀ।
ਹੂੰ ਅੱਛਾ, ਵੀ ਆਪਣੇ ਹੀ ਆਪਣੀਆਂ ਲੱਤਾਂ ਖਿੱਚੀ ਜਾਂਦੇ।
ਆਪਣੀ ਆਪਣੀ ਲੱਤਾਂ ਖਿੱਚ ਰਹੇ ਨੇ ਜੀ।
ਅੱਛਾ, ਜਿਵੇਂ ਹੁਣ ਨਾ ਆਮ ਮੈਂ ਵੀ ਜੌਬ ਕਰਦਾ ਰਿਹਾ ਤੇ ਆਮ ਵੀ ਆਪਾਂ ਸਮਾਜ ਦੇ ਵਿੱਚ ਦੇਖਦੇ ਹਾਂ, ਤੁਹਾਨੂੰ ਐ ਨਹੀਂ ਕਹਿੰਦੇ ਯਾਰ ਮੈਕਡੀ ਦੇ ਚੰਗਾ ਸੀ ਤੂੰ, ਐਡੀ ਬੜੀ ਕੰਪਨੀ ਸੀ, ਐਡੀ ਬੜੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਜਾਂ ਫਿਰ ਤੂੰ HR ਵਰਗੀ ਪੋਸਟ ਤੇ ਸੀ ਜਿਹੜਾ ਸਾਰਿਆਂ ਦੀ ਉਹ ਸੈਲਰੀ ਡਿਸਾਈਡ ਕਰਦਾ, ਤਾਂ ਉਹ ਐ ਨਹੀਂ ਕਹਿੰਦੇ ਯਾਰ ਆਹ ਕਿਹੜੇ ਕੰਮਾਂ 'ਚ ਪੈ ਗਿਆ ਤੂੰ?
ਹਾਂਜੀ ਹਾਂਜੀ ਹਾਂਜੀ। ਵੀਰ ਜੀ ਮੇਰਾ ਰੁਝਾਨ ਹੈ ਨਾ, ਵੈਸੇ ਮੈਂ ਉਸ ਟਾਈਮ ਲੱਗ ਗਿਆ ਜੀ ਵੀ ਮੇਰੀ ਸਟੱਡੀ ਦੇ ਹਿਸਾਬ ਨਾਲ, ਸਟੱਡੀ ਤੋਂ ਬਾਅਦ ਵੀ ਬੀਟੈਕ ਕੰਪਿਊਟਰ ਐਪਲੀਕੇਸ਼ਨ ਤੋਂ ਬਾਅਦ, ਅਤੇ ਪਰ ਮੇਰਾ ਰੁਝਾਨ ਸ਼ੁਰੂ ਤੋਂ ਹੀ ਇਸ ਸਾਈਡ ਰਿਹਾ ਜੀ, ਤਾਂ ਮੈਂ ਮੁੜ ਕੇ ਆਪਣੇ ਰੁਝਾਨ 'ਤੇ ਆ ਗਿਆ ਸੀ ਜੀ।
ਅੱਛਾ, ਮਾਂ-ਬਾਪ ਦੀ ਕਿਵੇਂ ਦੀ ਸਪੋਰਟ ਆ, ਉਹ ਕੀ ਕਹਿੰਦੇ ਨੇ ਵੀ ਆਹ ਕੰਮ ਠੀਕ ਹੈ ਕਿ ਮੈਕਡੀ ਵਾਲਾ ਠੀਕ ਸੀ?
ਉਹ ਕਹਿੰਦੇ ਜਿੱਧਰ ਤੇਰਾ ਦਿਲ ਲੱਗਦਾ ਤੂੰ ਉਹ ਕੰਮ ਕਰ।
ਅੱਛਾ, ਮੰਮੀ ਡੈਡੀ ਕੀ ਕਰਦੇ ਆ?
ਡੈਡੀ ਫਾਰਮਰ ਨੇ ਅਤੇ ਮੰਮੀ ਹਾਊਸ ਵਾਈਫ।
ਓਕੇ, ਫਿਰ ਅਕਸਰ ਦੇਖਿਆ ਜਾਂਦਾ ਵੈਸੇ ਪੰਜਾਬ ਦੇ ਵਿੱਚ ਇਹ ਹੁਣ ਕਲਚਰ ਨਹੀਂ ਰਿਹਾ ਕਿ ਬਾਕੀ ਖੇਤੀਬਾੜੀ ਵਾਲੇ ਪ੍ਰੋਫੈਸ਼ਨ ਨੂੰ ਛੱਡ ਕੇ ਕਿ ਜਿਹੜਾ ਡਾਕਟਰ ਹੁੰਦਾ ਉਹਦਾ ਮੁੰਡਾ ਡਾਕਟਰ ਬਣਦਾ, ਜਿਹੜਾ ਮੁੰਡਾ ਜਿਹੜੇ ਦਾ ਪਿਓ ਵਕੀਲ ਹੁੰਦਾ ਉਹ ਵਕੀਲ ਬਣਦਾ। ਆਪਣੇ ਜਿਹੜੇ ਫਾਰਮਰਸ ਨੇ ਉਹਨਾਂ ਦਾ ਮੁੰਡੇ ਜਿਹੜੇ ਨੇ ਉਹ ਅੱਗੇ ਫਾਰਮਰ ਨਹੀਂ ਬਣ ਰਹੇ, ਉਹ ਚੀਜ਼ ਨੂੰ ਕਿਵੇਂ ਸਮਝਦੇ ਹੋ?
ਨਹੀਂ ਜੀ, ਮੈਂ ਇਹ ਚੀਜ਼ ਨੂੰ ਥੋੜ੍ਹਾ ਹਟ ਕੇ ਮੇਰੀ ਸੋਚ ਆ ਜੀ, ਕਿਉਂਕਿ ਪਹਿਲਾ ਧਰਮ ਕਿਸਾਨੀ ਆ ਜੀ।
ਹੂੰ
ਠੀਕ ਆ ਜੀ, ਬੇਸ਼ੱਕ ਮੈਂ ਇੱਥੇ ਕੰਮ ਕਰਦਾ ਜੇ, ਪਰ ਜੇ ਘਰੋਂ ਹਾਕ ਪੈ ਵੀ ਆਪਣਾ ਆਹ ਖੇਤਾਂ ਦਾ ਕੰਮ ਆ, ਤਾਂ ਮੈਂ ਇਹਨੂੰ ਸਾਈਡ 'ਤੇ ਕਰਕੇ ਉੱਥੇ ਭੱਜਿਆ ਜਾਂਦਾ ਜੀ, ਮੇਰਾ ਉਹ ਕੰਮ ਪਹਿਲਾਂ ਹੈ ਜੀ।
ਹੂੰ ਹੂੰ ਓਕੇ। ਅੱਛਾ, ਰਿਸ਼ਤੇਦਾਰ ਦੋਸਤ ਇਹ ਤਾਂ ਨਹੀਂ ਕਹਿੰਦੇ ਯਾਰ ਵੀ ਆਹ ਕਿਵੇਂ ਸਟਾਲ ਲਾ ਲਈ ਤੂੰ, ਇੱਕ ਬੜਾ ਵੱਡਾ ਜੁਗਾੜ ਜਿਹਾ ਵੀ ਲਾਇਆ ਤੁਸੀਂ, ਇਹਦੇ ਬਾਰੇ ਦੱਸੋ ਵੀ ਇਹ ਕਿਵੇਂ ਲੱਗਿਆ, ਕਿਵੇਂ ਥਾਟ ਆਇਆ ਕਿ ਇੰਨੇ ਕੁ ਏਰੀਏ ਦੇ ਵਿੱਚ ਇਹ ਸਾਰਾ ਸਮਾਨ ਸੈੱਟ ਆ ਜਾਊਗਾ, ਤੇ ਜਾਂ ਰਿਸ਼ਤੇਦਾਰ ਮਜ਼ਾਕ ਤਾਂ ਨਹੀਂ ਕਰਦੇ?
ਹਾਂਜੀ ਵੀਰ ਜੀ। ਨਹੀਂ ਜੀ ਵੀਰੇ, ਮੇਰੇ ਲਈ ਇੱਕ ਤਾਂ ਪਹਿਲਾਂ ਬਜਟ ਘੱਟ ਸੀ ਜੀ। ਬਜਟ ਘੱਟ ਦੇ ਵਿੱਚ ਜੇ ਮੈਂ ਕਿਧਰੇ ਸ਼ੋਪ ਲੈਂਦਾ ਤਾਂ ਉਹਦਾ ਰੈਂਟ ਹੀ ਆਲਮੋਸਟ 30K, 30,000, 40,000 ਹੋਣਾ ਸੀ।
ਜੀ।
ਤੇ ਇਹ ਤਾਂ ਸੋਚਿਆ ਵੀ ਕਿਉਂ ਨਾ ਮੈਂ ਵੀ ਬਾਹਰ ਆਪਣੇ ਸਟੋਲ ਲਾ ਕੇ ਆਪ ਰੈਂਟ ਲੋਕਾਂ ਨੂੰ ਆਪਣੇ ਨੂੰ ਟੇਸਟ ਦੇਵਾਂ ਜੀ। ਅਤੇ ਇਹ ਲੋਕੇਸ਼ਨ ਮੈਨੂੰ ਬਹੁਤ ਗੁੱਡ ਲੱਗੀ ਜੀ, ਤਾਂ ਮੈਂ ਇੱਥੇ ਲਾ ਗਿਆ ਜੀ।
ਅੱਛਾ, ਤੁਸੀਂ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਹੋ, ਪਰ ਤੁਸੀਂ ਜਿਹੜੀ ਆਪਣੀ ਦੁਕਾਨਦਾਰੀ ਸ਼ੁਰੂ ਕਰੀ ਉਹ ਪਟਿਆਲੇ 'ਚ ਕਰੀ, ਇਹ ਸਬੱਬ ਕਿਵੇਂ ਬਣਿਆ?
ਇਹ ਜੀ ਵੈਸੇ ਅੱਗੇ ਅਸੀਂ ਮਾਰਕੀਟ 'ਚ ਆਉਂਦੇ ਰਹਿੰਦੇ ਸੀ ਜੀ। ਇਹ ਮਾਰਕੀਟ ਥੋੜ੍ਹੀ ਬਿਜ਼ੀ ਰਹਿੰਦੀ ਹੈ ਲਾਈਕ ਸ਼ਾਮ ਦੇ ਟਾਈਮ ਜੀ, ਅਰਬਨ ਸਟੇਟ ਫੇਸ 2 ਦੀ ਮਾਰਕੀਟ ਹੈ ਜੀ।
ਜੀ।
ਅਤੇ ਵੈਸੇ ਵੀ ਅਤੇ ਮੈਂ ਇੱਥੇ ਮੈਕੜੀ ਦਾ ਕੰਮ ਵੀ ਪਟਿਆਲੇ ਹੀ ਕਰਦਾ ਸੀ ਜੀ, ਅਤੇ ਮੈਂ ਰਹਿੰਦਾ ਵੀ ਇੱਥੇ ਸੀ। ਇੱਥੇ ਰਹਿੰਦੇ ਰਹਿੰਦੇ ਮੈਂ ਇੱਥੇ ਹੀ ਆਪਣਾ ਸੈਟਅਪ ਕਰ ਲਿਆ।
ਓਕੇ, ਹੁਣ ਕਿਵੇਂ ਦਾ ਹੁੰਗਾਰਾ ਮਿਲ ਰਿਹਾ Punjabi ਭਾਈਚਾਰੇ ਵੱਲੋਂ? ਜਿਹੜੇ ਉਰੇ ਤੁਹਾਡੇ ਜਾਣਕਾਰ ਵੀ ਨੇ, ਉਹ ਵੀ ਆਉਂਦੇ ਆ ਖਾਣ ਪੀਣ, ਤੇ ਦੂਜੇ ਜਿਹੜੇ ਨਵੇਂ ਜੁੜ ਰਹੇ ਆ, ਕਿਵੇਂ ਦਾ ਹੁੰਗਾਰਾ?
ਜਿਹੜਾ ਵੀਰੇ ਕਸਟਮਰ ਇੱਕ ਵਾਰੀ ਆ ਜਾਂਦਾ ਜੀ, ਉਹ ਦੁਬਾਰਾ ਸਾਡੇ ਲਈ ਜ਼ਰੂਰ ਆ ਰਿਹਾ ਅਤੇ ਉਹ ਸਾਡਾ ਰੈਗੂਲਰ ਕਸਟਮਰ ਰਿਹਾ।
ਓਕੇ, ਤੇ ਜਿਵੇਂ ਹੁਣ ਤੁਸੀਂ ਦੱਸਿਆ ਕਿ ਪਹਿਲਾਂ ਬਜਟ ਘੱਟ ਸੀ, ਅਕਸਰ ਉਰੇ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਨੇ ਨਵਾਂ ਸਟਾਰਟਅਪ ਕਰਨਾ ਚਾਹੁੰਦੇ ਆ, ਪਰ ਉਹ ਕਹਿੰਦੇ ਆ ਯਾਰ ਪੈਸੇ ਹੀ ਹੈ ਨਹੀਂ।
ਹਾਂਜੀ
ਤੇ ਤੁਸੀਂ ਵੀ ਦੱਸਿਆ ਕਿ ਛੋਟਾ ਬਜਟ ਸੀ, ਤਾਂ ਉਹਨਾਂ ਨੂੰ ਕੀ ਕਹੋਗੇ ਜਿਹੜੇ ਨਵੇਂ ਮੁੰਡੇ ਨੇ, ਕੁੜੀਆਂ ਨੇ, ਜਿਹੜੇ ਹੋਰ ਕਿਸੇ ਆਪਣੇ ਵਰਗਾ ਕੋਈ ਹੋਰ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕੀ ਆਈਡੀਆ ਦਵੋਗੇ?
ਵੀਰੇ, ਜੇ ਤੁਹਾਡੇ ਹੱਥ 'ਚ ਹੁਨਰ ਆ, ਸਕਿੱਲਸ ਨੇ, ਤਾਂ ਤੁਸੀਂ ਜਮਾਂ ਛੋਟੇ ਤੋਂ ਛੋਟੇ ਸੈਟਅਪ ਤੋਂ ਵੀ ਆਪਣਾ ਸੈਟਅਪ ਬੜਾ ਕਰ ਸਕਦੇ ਹੋ, ਪਰ ਉਹਦੇ ਲਈ ਬਾਹਰ ਨਿਕਲਣਾ ਪਊਗਾ, ਕੰਮ ਕਰਨਾ ਪਊਗਾ ਵੀਰੇ।
ਅੱਛਾ, ਜਿਵੇਂ ਸਾਡੇ ਮੁੰਡੇ ਕੁੜੀਆਂ ਕਹਿੰਦੇ ਆ ਕਿ ਯਾਰ ਸਾਨੂੰ ਤਾਂ ਸ਼ਰਮ ਆਉਂਦੀ ਆ, ਸਾਨੂੰ ਸੰਗ ਆਉਂਦੀ ਆ ਕਿ ਅਸੀਂ ਨਹੀਂ ਕਰਨਾ ਚਾਹੁੰਦੇ। ਮੈਂ ਆਪਦੀ ਐਗਜ਼ਾਮਪਲ ਦੱਸ ਦਿੰਦਾ, ਇੱਕ ਸਾਡਾ ਮਿੱਤਰ ਹੈ, ਉਹਨੂੰ ਕਿਹਾ ਕਿ ਤੁਸੀਂ ਬਰਗਰ ਤੇ ਕੁਲਚਿਆਂ ਦੀ ਰੇਹੜੀ ਲਾ ਲਓ, ਤੇ ਉਹ ਕੰਮ ਕਰਦੇ ਆ ਕਿਤੇ 10-12 ਹਜ਼ਾਰ ਤੇ।
ਹਾਂਜੀ ਹਾਂਜੀ।
ਉਹ ਕਹਿੰਦੇ ਯਾਰ ਮੈਨੂੰ ਤਾਂ ਸੰਗ ਲੱਗਦੀ ਆ, ਮੈਂ ਤਾਂ ਕਰ ਹੀ ਨਹੀਂ ਸਕਦਾ, ਅਸੀਂ ਬੜਾ ਮਨਾਇਆ। ਤੇ ਤੁਹਾਨੂੰ ਐ ਨਹੀਂ ਲੱਗਿਆ ਜਾਂ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ?
ਨਹੀਂ ਵੀਰੇ, ਜਦੋਂ ਆਪਾਂ ਬਾਹਰ ਜਾ ਕੇ ਛੋਟੇ ਤੋਂ ਛੋਟਾ ਕੰਮ ਕਰਦੇ ਹਾਂ, ਇੱਥੋਂ ਤੱਕ ਕਿ ਆਪਾਂ ਟੋਇਲਟ ਸਾਫ਼ ਕਰਦੇ ਹਾਂ ਜਾਂ ਕੁਛ ਹੋਰ ਕਰਦੇ ਹਾਂ ਬਾਹਰ ਜਾ ਕੇ, ਹੈ ਨਾ ਜੀ, ਕਲੀਨਿੰਗ ਦਾ ਕੰਮ ਕਰਦੇ ਹਾਂ, ਵੇਟਰਿੰਗ ਦਾ ਕੰਮ ਕਰਦੇ ਹਾਂ ਜੀ, ਉਹ ਵੀ ਤਾਂ ਕਿਸੇ ਅੰਡਰ ਅਤੇ ਕਿਸੇ ਦੇ ਅੱਗੇ ਹੀ ਕੰਮ ਕਰ ਰਹੇ ਹਾਂ ਜੀ। ਇੱਥੇ ਆਪਾਂ ਆਪ ਮਾਲਕ ਹਾਂ ਜੀ ਆਪਣੇ ਕੰਮ ਦੇ, ਇਹ ਤੋਂ ਬੜੀ ਖੁਸ਼ੀ ਹੋਰ ਕੀ ਹੋਊਗੀ ਜੀ।
ਹਾਂ ਜੀ, ਇਹ ਤਾਂ ਹੈ ਵੀ ਨੌਕਰ ਤੇ ਮਾਲਕ 'ਚ ਫਰਕ ਹੁੰਦਾ ਵੀ ਇੱਕ ਕਹਾਵਤ ਹੈ ਕਿ ਵੱਡਾ ਨੌਕਰ ਬਣਨ ਨਾਲੋਂ ਚੰਗਾ ਛੋਟਾ ਮਾਲਕ ਬਣ ਜਾਓ।
ਹਾਂਜੀ ਹਾਂਜੀ। ਛੋਟਾ ਮਾਲਕ।
ਤੇ ਹੁਣ ਮੰਮੀ ਡੈਡੀ ਖੁਸ਼ ਨੇ ਤੁਹਾਡੇ, ਭੈਣ ਭਰਾ ਨੇ, ਚਾਚੇ ਤਾਏ, ਉਹ ਖੁਸ਼ ਹੋਣਗੇ?
ਹਾਂਜੀ ਹਾਂਜੀ ਹਾਂਜੀ, ਸਾਰੇ ਖੁਸ਼ ਨੇ ਜੀ, ਆਪਣੇ ਪੈਰਾਂ 'ਤੇ ਆਪ ਖੜਾ ਹੋ ਕੇ ਆਪ ਚੱਲ ਰਿਹਾ ਜੀ।
ਓਕੇ, ਅੱਛਾ, ਇਹਦੇ ਵਿੱਚੋਂ ਹੁਣ ਮੌਕਟੇਲ ਦੇ ਵਿੱਚੋਂ ਸਭ ਤੋਂ ਵੱਧ ਵਿਕਦਾ ਕਿਹੜਾ, ਕਿਹੜਾ ਮੌਕਟੇਲ ਸਭ ਤੋਂ ਮਸ਼ਹੂਰ ਹੈ ਤੁਹਾਡਾ?
ਸਾਡਾ ਇਹ ਵਾਟਰਮੈਲਨ ਅਤੇ ਗ੍ਰੀਨ ਐਪਲ ਸਭ ਤੋਂ ਬੈਸਟ ਸੇਲ ਹੈ ਜੀ, ਕਿਉਂਕਿ ਅਸੀਂ ਉਹ 'ਚ ਫਰੂਟ ਬਹੁਤ ਜ਼ਿਆਦਾ ਕੁਆਂਟੀਟੀ 'ਚ ਪਾ ਰਹੇ
ਜੀ। ਓਕੇ, ਜਿਹੜੇ ਕਸਟਮਰ ਨੇ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਉਂਦੇ ਰਹਿੰਦੇ ਆ, ਇੱਕ ਖਾਸ ਟਾਈਮ ਤੇ ਕੋਈ ਵੱਧ ਕਸਟਮਰ ਹੈ ਜੀ?
ਹਾਂ। ਵੈਸੇ ਸਾਡਾ ਟਾਈਮਿੰਗ ਹੈ ਜਿਹੜੀ ਅੱਗੇ ਹੁੰਦੀ ਸੀ, ਵੈਸੇ ਹੁਣ ਸਾਨੂੰ ਅਸੀਂ ਮੋਰਨਿੰਗ ਸਟਾਰਟ ਕੀਤਾ, ਮੋਰਨਿੰਗ 11 o'clock ਤੋਂ ਸ਼ਾਮੀ ਰਾਤੀ 11 o'clock ਤੱਕ। ਪਰ ਅੱਗੇ ਸਾਡੀ ਟਾਈਮਿੰਗ ਹੁੰਦੀ ਸੀ ਸ਼ਾਮੀ 7 ਵਜੇ ਤੋਂ ਲੈ ਕੇ 12 ਵਜੇ ਤੱਕ,
ਅੱਛਾ, ਹੁਣ ਕਿਹੜੀ ਟਾਈਮਿੰਗ ਹੈ? ਸਵੇਰੇ 11 ਤੋਂ?
ਸਵੇਰੇ 11 ਤੋਂ ਰਾਤੀ 11 ਤੱਕ।
ਓਕੇ, ਫਿਰ ਆਪਦੇ ਲਈ ਟਾਈਮ ਕਿਵੇਂ ਕੱਢ ਪਾਉਂਦੇ ਹੋ? ਸੌਂਦੇ ਉੱਠਦੇ ਕਿਵੇਂ ਹੋ? ਇਹਨਾਂ ਨੂੰ ਤਿਆਰੀ ਕਿਵੇਂ ਕਰਦੇ ਹੋ?
ਸਰ, ਜੇ ਆਪਾਂ ਜਾਈਏ ਤਾਂ 4 ਘੰਟੇ ਨੀਂਦ ਬਹੁਤ ਹੁੰਦੀ ਆ ਆਪਣੀ ਬੋਡੀ ਵਾਸਤੇ ਜੀ।
ਓਕੇ, ਨਹੀਂ, ਡਾਕਟਰ ਤਾਂ ਕਹਿੰਦੇ 8 ਘੰਟੇ ਜ਼ਰੂਰੀ ਹੈ।
ਜੇ ਕੁਛ ਬਣਨਾ ਤਾਂ ਥੋੜ੍ਹੀ ਨੀਂਦ ਤਿਆਗਣੀ ਪਊਗੀ ਜੀ।
ਠੀਕ ਹੈ ਬਾਈ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਜਿਹੜੇ ਪੰਜਾਬੀ ਨੇ, ਜਿਹੜੇ ਅੰਦਰੋਂ ਅੰਦਰ ਹੀ ਤੜਫ ਰਹੇ ਨੇ, ਕੁਝ ਹੋ ਨਹੀਂ ਸਕਦਾ, ਉਹਨਾਂ ਨੂੰ ਇੱਕ ਸੁਨੇਹਾ ਜ਼ਰੂਰ ਦੇ ਦਿਓ।
ਤੁਸੀਂ ਘਰ ਤੋਂ ਬਾਹਰ ਤਾਂ ਨਿਕਲੋ, ਬਾਹਰ ਬਹੁਤ ਕੰਮ ਆ ਤੇ ਤੁਹਾਡੇ ਹੱਥ 'ਚ ਬਹੁਤ ਹੁਨਰ ਆ।
ਓਕੇ, ਅੱਛਾ, ਲਾਸਟ ਇਹ ਹੈ ਕਿ ਲਾਸਟ ਦੇ ਵਿੱਚ ਪ੍ਰੋਪਰ ਐਡਰੈਸ ਦੱਸ ਦਿਓ, ਤੁਸੀਂ ਕਿੱਥੇ ਖੜਦੇ ਹੋ, ਕਿੱਥੇ ਮੌਕਟੇਲ ਪੀਣ ਪੰਜਾਬੀ ਆਉਣ ਤੁਹਾਡੇ ਕੋਲ।
ਡਿਸਟ੍ਰਿਕਟ ਪਟਿਆਲਾ ਜੀ, ਨਵੇਂ ਬੱਸ ਸਟੈਂਡ ਤੋਂ ਜੇ ਆਪਾਂ ਯੂਨੀਵਰਸਿਟੀ ਵੱਲ ਨੂੰ ਜਾਂਦੇ ਹਾਂ, ਫੇਸ 2 ਦੀ ਮਾਰਕੀਟ ਆਉਂਦੀ ਹੈ। ਫੇਸ 2 ਦੀ ਮਾਰਕੀਟ ਦੇ ਬ੍ਰਿਜ ਦੇ ਥੱਲੇ, ਪੁਲ ਦੇ ਥੱਲੇ ਅਸੀਂ ਖੜ੍ਹਦੇ ਹਾਂ ਜੀ, 11 AM ਤੋਂ ਲੈ ਕੇ 11 PM ਤੱਕ, ਸਵੇਰੇ 11 ਵਜੇ ਤੋਂ ਲੈ ਕੇ ਸ਼ਾਮੀ 11 ਵਜੇ ਤੱਕ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ।
Thank you ਵੀਰ ਜੀ, ਬਹੁਤ ਧੰਨਵਾਦ।
ਬਾਈ ਜੀ ਸਾਡੇ ਨਾਲ ਸਨ, ਜਿਹੜੇ ਕਿ ਮੌਕਟੇਲ ਵੇਚਦੇ ਨੇ ਪਟਿਆਲੇ ਦੀ ਅਰਬਨ ਸਟੇਟ ਮਾਰਕੀਟ ਦੇ ਪੁਲ ਦੇ ਥੱਲੇ। ਜੇਕਰ ਤੁਸੀਂ ਕੁਝ ਅਲੱਗ ਪੀਣ ਦੇ ਸ਼ੌਕੀਨ ਹੋ ਤਾਂ ਬਾਈ ਦੇ ਕੋਲ ਜ਼ਰੂਰ ਆ ਕੇ ਮਿਲੋ ਤੇ ਟੇਸਟ ਇਹਨਾਂ ਦਾ ਦੇਖੋ। ਜੇਕਰ ਤੁਸੀਂ ਬਾਈ ਹੋਰਾਂ ਕੋਲ ਪੀ ਚੁੱਕੇ ਹੋ ਤਾਂ ਕਮੈਂਟ ਕਰਕੇ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਸਾਂਝੀ ਕਰਨਾ। ਧੰਨਵਾਦ।